ਵਿਦਿਆਰਥੀਓ, ਅੱਜ ਦਾ ਸਿੱਖਿਆ ਦਿਨ ਦਾ ਸਿਰਲੇਖ ਹੈ ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਜੀ, ਔਰੰਗਜ਼ੇਬ ਦੇ ਜ਼ੁਲਮ। ਸਮਾਂ ਸੀ ਸਾਲ 1659 ਈਸਵੀ ਦਾ। ਦਿੱਲੀ ਦੇ ਤਖਤ ਤੇ ਬੈਠਣ ਲਈ ਇੱਕ ਸ਼ਹਿਜ਼ਾਦਾ ਹਕੂਮਤ ਦੀ ਲਾਲਸਾ ਵੱਲ ਇੰਨਾ ਨਿਕਦਈ ਬਣ ਗਿਆ ਸੀ ਕਿ ਉਸ ਨੇ ਆਪਣੇ ਬਾਦਸ਼ਾਹ ਪਿਤਾ ਨੂੰ ਹੀ ਕੈਦ ਕਰ ਲਿਆ ਅਤੇ ਆਪਣੇ ਭਰਾਵਾਂ ਨੂੰ ਮਾਰ ਕੇ ਸਿੰਘਾਸਨ ਹਾਸਲ ਕੀਤਾ। ਇਹ ਸ਼ਹਿਜ਼ਾਦਾ ਸੀ ਔਰੰਗਜ਼ੇਬ। ਉਸ ਦਿਨ ਤੋਂ ਹੀ ਹਿੰਦੁਸਤਾਨ ਨੂੰ ਜ਼ੁਲਮ ਦੇ ਕਾਲੇ ਬੱਦਲਾਂ ਨੇ ਘੇਰ ਲਿਆ। ਔਰੰਗਜ਼ੇਬ ਦੀ ਸੋਚ ਬੜੀ ਸਪਸ਼ਟ ਸੀ, ਇੱਕ ਰਾਜ, ਇੱਕ ਧਰਮ। ਉਸ ਨੇ ਇਰਾਦਾ ਕਰ ਲਿਆ ਸੀ ਕਿ ਭਾਰਤ ਦੇ ਸਾਰੇ ਗੈਰ ਮੁਸਲਮਾਨਾਂ ਨੂੰ ਮੁਸਲਮਾਨ ਬਣਾਉਣਾ ਹੈ। ਇਸ ਆਸ਼ੇ ਨਾਲ ਹੁਕਮ ਜਾਰੀ ਹੋਇਆ ਕਿ ਫੌਜ ਵਿੱਚ ਹੁਣ ਸਿਰਫ਼ ਮੁਸਲਮਾਨ ਹੀ ਰਹਿ ਸਕਣਗੇ। ਗੈਰ ਮੁਸਲਮਾਨ ਸਿਪਾਹੀ ਜੋ ਆਪਣੀ ਜਾਨ ਦੇ ਕੇ ਵੀ ਹਕੂਮਤ ਦੀ ਸੁਰੱਖਿਆ ਲਈ ਤਾਇਨਾਤ ਸਨ, ਉਹਨਾਂ ਅੱਗੇ ਮੁਸ਼ਕਲ ਚੋਣ ਸੀ, ਧਰਮ ਛੱਡ ਕੇ ਕੀ ਰੁਜ਼ਗਾਰ। ਹੁਕਮਾਂ ਦੀ ਲੜੀ ਇੱਥੇ ਰੁਕੀ ਵੀ ਨਹੀਂ। ਜ਼ਿਮੀਂਦਾਰ, ਲੰਬੜਦਾਰ ਅਤੇ ਸਰਕਾਰੀ ਅਧਿਕਾਰੀ ਸਭਨਾਂ ਦੀ ਮੁਸਲਮਾਨ ਹੋਣਾ ਲਾਜ਼ਮੀ ਕਰ ਦਿੱਤਾ ਗਿਆ। ਇੱਜ਼ਤ ਤੇ ਅਹੁਦੇ ਦੀ ਚਮਕ ਬਚਾਉਣ ਲਈ ਲੋਕਾਂ ਉੱਤੇ ਧਰਮ ਬਦਲਣ ਦਾ ਦਬਾਅ ਬਣਾਇਆ ਗਿਆ। ਉਸ ਸਮੇਂ ਵਪਾਰ ਮੁੱਖ ਤੌਰ ਤੇ ਹਿੰਦੂਆਂ ਦੇ ਹੱਥਾਂ ਵਿੱਚ ਸੀ। ਔਰੰਗਜ਼ੇਬ ਨੇ ਉਹਨਾਂ ਉੱਤੇ ਟੈਕਸ ਵਧਾ ਦਿੱਤਾ, ਨਵੇਂ ਟੈਕਸ ਵੀ ਲਾ ਦਿੱਤੇ। ਦੂਜੇ ਪਾਸੇ ਮੁਸਲਮਾਨ ਵਪਾਰੀਆਂ ਤੇ ਟੈਕਸ ਅੱਧੇ ਕਰ ਦਿੱਤੇ ਗਏ ਤੇ ਕੁਝ ਸਮੇਂ ਵਿੱਚ ਲਗਭਗ ਖਤਮ ਵੀ ਕਰ ਦਿੱਤੇ ਗਏ। ਇਸ ਅਨਿਆਂ ਭਰੀਆਂ ਨੀਤੀਆਂ ਨੂੰ ਹਿੰਦੂ ਵਪਾਰੀਆਂ ਨੇ ਬਹੁਤ ਦੁਖੀ ਕੀਤਾ। ਇਨਾਇਤ ਉੱਲਾ ਖਾਨ ਬੁੜੀਆਂ ਇਲਾਕੇ ਦੇ ਨਾਨਕ ਨਾਮ ਲੇਵਾ ਸਿਵਾ ਦੀ ਧਰਮਸ਼ਾਲਾ ਨੂੰ ਢਹਾਉਣ ਦਾ ਹਾਲ ਲਿਖਦਾ ਹੈ, ਜੋ ਬਾਦਸ਼ਾਹ ਦੇ 1659 ਈਸਵੀ ਦੇ ਹੁਕਮ ਮੁਤਾਬਕ ਹਿੰਦੂਆਂ ਦੇ ਮੰਦਰ ਅਤੇ ਪਾਠਸ਼ਾਲਾ ਬਾਰੇ ਵੀ ਸੀ। ਬੁੜੀਆਂ ਪਰਗਨਾ ਗਿੱਦੜਬਾਹਾ ਸਰਕਾਰ ਸਰਹੰਦ ਦਾ ਹਾਲ ਇਸ ਤਰ੍ਹਾਂ ਲਿਖ ਕੇ ਬਾਦਸ਼ਾਹ ਨੂੰ ਭੇਜਿਆ ਗਿਆ। ਬਾਦਸ਼ਾਹ ਦੇ ਹੁਕਮ ਅਨੁਸਾਰ ਕਾਜ਼ੀ ਨੇ ਬੁੜੀਆਂ ਦੀ ਧਰਮਸ਼ਾਲਾ ਢਾਹ ਕੇ ਮਸਜਿਦ ਬਣਾ ਦਿੱਤੀ ਹੈ। ਉੱਥੇ ਦਰਵੇਸ਼ ਸੈਯਦ ਜ਼ਫਰ ਨਾਮ ਦੇ ਬੰਦੇ ਨੂੰ ਨਮਾਜ਼ ਪੜ੍ਹਨ ਲਈ ਬਤੌਰ ਮਜ਼ਦੂਰ ਨਿਯੁਕਤ ਕਰ ਦਿੱਤਾ। ਨਾਨਕ ਨਾਮ ਲੇਵਾ ਸੰਗਤ ਦੇ ਇੱਕ ਟੋਲੇ ਨੇ ਮਸਜਿਦ ਤੇ ਹਮਲਾ ਕਰ ਦਿੱਤਾ ਅਤੇ ਦਰਵੇਸ਼ ਨੂੰ ਮਾਰ ਦਿੱਤਾ।
ਜਦੋਂ ਉਸ ਦੇ ਮਾਰਨ ਵਾਲਿਆਂ ਦਾ ਪਤਾ ਕੀਤਾ ਗਿਆ ਤਾਂ ਉਹਨਾਂ ਨੇ ਮਜੋਰ ਨੂੰ ਮਾਰਨਾ ਕਬੂਲ ਕਰ ਲਿਆ ਅਤੇ ਉਹਨਾਂ ਦਾ ਕਬੂਲਨਾਮਾ ਬਾਦਸ਼ਾਹ ਨੂੰ ਭੇਜ ਦਿੱਤਾ। ਇਸ ਘਟਨਾ ਨੇ ਸਾਫ਼ ਕਰ ਦਿੱਤਾ ਕਿ ਹੁਣ ਲੋਕ ਚੁੱਪ ਨਹੀਂ ਰਹਿਣਗੇ। ਗੁਰੂ ਜੀ ਵੱਲੋਂ 1673 ਈਸਵੀ ਵਿੱਚ ਮਾਲਵੇ ਦੀ ਦੂਸਰੀ ਪ੍ਰਚਾਰ ਯਾਤਰਾ ਕੀਤੀ ਜਾ ਰਹੀ ਸੀ, ਜਿਸ ਦੌਰਾਨ ਧਾਰਮਿਕ ਜ਼ਬਰ ਜ਼ੁਲਮ ਦੀ ਘਬਰਾਹਟ ਕਰਕੇ ਦੂਰੋਂ ਦੂਰ ਸਿੱਖ ਗੁਰੂ ਸਾਹਿਬ ਦੇ ਦਰਸ਼ਨ ਨੂੰ ਆਉਂਦੇ ਤੇ ਕਈ ਵਾਰ ਸ਼ਰਧਾਲੂਆਂ ਦੀ ਭੀੜ ਹਜ਼ਾਰਾਂ ਵਿੱਚ ਵੀ ਪੁੱਜ ਜਾਂਦੀ। ਔਰੰਗਜ਼ੇਬ ਦੇ ਖੁਫੀਆ ਖਬਰਨਵੀਸ ਬਾਦਸ਼ਾਹ ਤੱਕ ਇਹਨਾਂ ਲੋਕਾਂ ਦੇ ਮਿਲਣ ਨੂੰ ਔਰੰਗਜ਼ੇਬ ਵਿਰੁੱਧ ਬਗਾਵਤ ਦੀ ਤਿਆਰੀ ਵਜੋਂ ਪੇਸ਼ ਕਰਦੇ ਸਨ ਤੇ ਇਹ ਵੀ ਆਖਦੇ ਸਨ ਕਿ ਹਿੰਦੂ ਸਿੱਖ ਗੁਰੂ ਸਾਹਿਬ ਨੂੰ ਸੱਚਾ ਪਾਤਸ਼ਾਹ ਆਖ ਕੇ ਮੁਖਾਤਿਬ ਹੁੰਦੇ ਹਨ। ਔਰੰਗਜ਼ੇਬ ਦੇ ਜਿਵੇਂ-ਜਿਵੇਂ ਜ਼ੁਲਮ ਵਧਦੇ ਸਨ, ਲੋਕਾਂ ਦੇ ਧੀਰਜ ਦਾ ਬੰਨ੍ਹ ਟੁੱਟਣ ਲੱਗਾ ਸੀ। ਕਿਤੇ ਬਗਾਵਤ ਦੀਆਂ ਲਹਿਰਾਂ ਉੱਠਣ ਲੱਗੀਆਂ, ਕਿਤੇ ਰੋਸ ਦੀਆਂ ਚਿੰਗਾੜੀਆਂ ਅੱਗ ਬਣਨ ਲੱਗੀਆਂ। ਗੈਰ ਮੁਸਲਮਾਨਾਂ ਹੀ ਨਹੀਂ, ਬਹੁਤ ਸਾਰੇ ਸੱਚੇ ਤੇ ਇਨਸਾਫ਼ ਪਸੰਦ ਮੁਸਲਮਾਨ ਅਧਿਕਾਰੀ ਵੀ ਇਹ ਸਭ ਦੇਖ ਕੇ ਦੁਖੀ ਸਨ। ਸਾਰੇ ਮੁਗਲ ਸਮਾਜ ਵਿੱਚ ਹੱਲਾ-ਗੁੱਲਾ ਮਚ ਗਿਆ, ਪਰ ਸਭ ਤੋਂ ਵੱਡਾ ਵਿਰੋਧ ਸਿੱਖਾਂ ਵੱਲੋਂ ਹੋਇਆ। ਉਹ ਹੁਣ ਇਹਨਾਂ ਦੇ ਖ਼ਿਲਾਫ਼ ਅਡਿੱਗ ਖੜ੍ਹੇ ਹੋ ਗਏ ਸਨ। ਇਹ ਉਹੀ ਵਿਰੋਧ ਸੀ ਜਿਸ ਨਾਲ ਮੁਗਲ ਸਾਮਰਾਜ ਦਾ ਪਤਨ ਸ਼ੁਰੂ ਹੋ ਗਿਆ। ਇਤਿਹਾਸ ਗਵਾਹ ਹੈ, ਜਦੋਂ ਲੋਕ ਇਕੱਠੇ ਹੋ ਕੇ ਸੱਚ ਦੇ ਰਾਹ ਤੇ ਖੜ੍ਹਦੇ ਹਨ ਤਾਂ ਸਭ ਤੋਂ ਵੱਡੀ ਬਾਦਸ਼ਾਹੀ ਵੀ ਡਿੱਗ ਜਾਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ